ਸ਼ਾਹ ਮੁਹੰਮਦਾ ਇਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਅੱਜ ਆਪਾਂ ਫੇਰੂ ਸ਼ਹਿਰ ਵਿੱਚ ਪਹੁੰਚੇ ਹਾਂ, ਜਿਸ ਨੂੰ ਅੱਜ ਕੱਲ੍ਹ ਫਿਰੋਜ਼ ਸ਼ਾਹ ਦਾ ਨਾਂ ਦਿੱਤਾ ਗਿਆ ਹੈ। ਇਹ ਫਿਰੋਜ਼ਪੁਰ ਤਲਵੰਡੀ ਲੁਧਿਆਣਾ ਰੋਡ ਤੇ ਸਥਿਤ ਹੈ। ਕਿਸੇ ਟਾਈਮ ਅੰਗਰੇਜ਼ਾਂ ਦਾ ਤੇ ਸਿੱਖਾਂ ਦਾ ਇਸ ਜਗ੍ਹਾ ਤੇ ਘਸਮਾਨ ਯੁੱਧ ਹੋਇਆ ਸੀ, ਜਦੋਂ ਡੋਗਰਿਆਂ ਨੇ, ਤੇਜ ਸਿੰਘ ਨੇ ਤੇ ਲਾਲ ਸਿੰਘ ਨੇ ਗੱਦਾਰੀ ਕੀਤੀ ਸੀ। ਮੈਂ ਕਹਿ ਕੇ ਹਟਿਆ ਨਾ ਪਹਿਲਾਂ ਕਿ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਫੌਜਾਂ ਵਾਕਈ ਹੀ ਜਿੱਤ ਗਈਆਂ ਸਨ। ਸਿੱਖ ਫੌਜ ਦੀ ਗਿਣਤੀ ਬਹੁਤ ਜ਼ਿਆਦਾ ਸੀ ਤੇ ਅੰਗਰੇਜ਼ਾਂ ਦੀ ਫੌਜ ਦੀ ਗਿਣਤੀ ਉਨੀ ਜ਼ਿਆਦਾ ਨਹੀਂ ਸੀ। ਭਾਵੇਂ ਅੰਗਰੇਜ਼ਾਂ ਕੋਲ ਬਰੂਦ ਸੀ, ਤੋਪਾਂ ਸੀ, ਗੋਲੇ ਸੀ, ਉਹਨਾਂ ਨੇ ਬਥੇਰੇ ਚਲਾਏ। ਸਿੱਖ ਫੌਜ ਅੰਗਰੇਜ਼ੀ ਫੌਜ ਤੇ ਭਾਰੂ ਪੈ ਗਈ। ਤਾਂ ਉਸ ਸਮੇਂ ਲਾਲ ਸਿੰਘ, ਤੇਜਾ ਸਿੰਘ ਡੋਗਰਿਆਂ ਨੇ ਗੱਦਾਰੀ ਕੀਤੀ ਤੇ ਆਪਣੇ ਜਿਹੜੇ ਸਿਪਾਹੀ ਸਨ, ਆਪਣੀ ਜਿਹੜੀ ਫੌਜ ਸੀ, ਲਾਲਚ ਦਿੱਤਾ ਹੋਇਆ ਸੀ, ਉਹਨਾਂ ਨੂੰ ਬਿਗਲ ਵਜਾ ਕੇ ਪਿੱਛੇ ਹਟਣ ਲਈ ਕਹਿ ਦਿੱਤਾ ਤੇ ਉਹਨਾਂ ਦੇ ਵਿੱਚੋਂ ਬਹੁਤ ਗਿਣਤੀ ਵਾਲੇ ਸਿੱਖ ਫੌਜ ਜਿਹੜੇ ਉਹਨਾਂ ਦੇ ਹੱਕੀ ਸਨ, ਉਹ ਪਿੱਛੇ ਹਟ ਗਏ। ਅੰਗਰੇਜ਼ਾਂ ਨੇ ਇਸ ਚੀਜ਼ ਦਾ ਫਾਇਦਾ ਉਠਾਇਆ ਤੇ ਉਹਨਾਂ ਨੇ ਧਾਵਾ ਬੋਲ ਦਿੱਤਾ। ਇਸ ਜਗ੍ਹਾ ਤੇ ਘਸਮਾਨ ਯੁੱਧ ਹੋਇਆ ਸਿੱਖਾਂ ਦਾ ਤੇ ਅੰਗਰੇਜ਼ਾਂ ਦਾ। ਜਿੱਥੇ ਅੱਜ ਆਪਾਂ ਪਹੁੰਚੇ ਹਾਂ, ਤਾਂ ਇਸ ਦੀ ਧਰਤੀ ਦਾ ਰਤਾ ਰਤਾ ਸਿੱਖਾਂ ਦੇ ਖੂਨ ਦੇ ਨਾਲ ਸਿੰਜਿਆ ਹੋਇਆ ਹੈ। ਭਾਵੇਂ ਸਿੱਖ ਇਸ ਯੁੱਧ ਨੂੰ ਜਿੱਤ ਕੇ ਵੀ ਹਾਰ ਗਏ, ਪਰ ਸਿੱਖਾਂ ਦਾ ਅੱਜ ਇੱਥੇ ਨਿਸ਼ਾਨ ਹੈ, ਸਿੱਖਾਂ ਦੀ ਅੱਜ ਇੱਥੇ ਮਹਾਨਤਾ ਹੈ। ਹਾਂ, ਕੌਮ ਹਰੀ ਹੈ, ਅੰਗਰੇਜ਼ ਜਿੱਤੇ ਆ। ਅੰਗਰੇਜ਼ਾਂ ਦਾ ਇੱਥੇ ਇੱਕ ਉਸ ਸਮੇਂ ਉਹਨਾਂ ਨੇ ਮੈਮੋਰੀਅਲ ਬਣਾਇਆ ਸੀ, ਜਦੋਂ ਇਹ ਲੜਾਈ ਦਸੰਬਰ 1845 ਨੂੰ ਹੋਈ ਆ ਤੇ ਇਹ ਜਿੱਤ ਦੀ ਖੁਸ਼ੀ ਵਿੱਚ ਅੰਗਰੇਜ਼ਾਂ ਨੇ ਉਸ ਸਮੇਂ ਇੱਥੇ ਮੈਮੋਰੀਅਲ ਬਣਾਇਆ ਸੀ, ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ।
ਇਸ ਤੋਂ ਪਹਿਲਾਂ ਆਪਾਂ ਅੰਗਰੇਜ਼ੀ ਤੇ ਖਾਲਸਾ ਫੌਜ ਵਿੱਚ ਹੋਈ ਪਹਿਲੀ ਲੜਾਈ ਦਾ ਜ਼ਿਕਰ ਕੀਤਾ ਸੀ, ਜੋ 18 ਦਸੰਬਰ 1845 ਨੂੰ ਹੋਈ ਸੀ।
ਇਹ ਸਿੱਖ ਕੌਮ ਦਾ ਉਹ ਅਣਮੁੱਲਾ ਇਤਿਹਾਸ ਹੈ, ਜਦੋਂ ਮਹਾਰਾਜਾ ਰਣਜੀਤ ਸਿੰਘ ਇਸ ਦੁਨੀਆ ਤੋਂ ਚਲੇ ਜਾਂਦੇ ਹਨ, ਕੰਵਰ ਨੌ ਨਿਹਾਲ ਮਹਾਰਾਜਾ ਦਲੀਪ ਸਿੰਘ ਕੋਲ ਸਿੱਖ ਰਾਜ ਆਉਂਦਾ, ਮਹਾਰਾਜਾ ਜਿੰਦਾ ਇਹ ਰਾਜ ਕਰਦੀ ਹੈ। ਸਿੱਖ ਰਾਜ ਨੂੰ ਹਥਿਆਉਣ ਲਈ ਕੋਝੀਆਂ ਚਾਲਾਂ ਚੱਲੀਆਂ ਜਾਂਦੀਆਂ ਨੇ। ਜਦੋਂ ਇਹ ਚਾਲਾਂ ਅੰਗਰੇਜ਼ ਚੱਲਦੇ ਨੇ, ਡੋਗਰੇ ਚੱਲਦੇ ਨੇ, ਉਸ ਵਿੱਚ ਉਹ ਗੱਦਾਰ ਸਿੱਖ ਰਾਜ ਨੂੰ ਖਤਮ ਕਰਨ ਲਈ, ਹਥਿਆਉਣ ਲਈ ਡੋਗਰੇ ਤੇ ਉਹ ਲਾਲ ਸਿੰਘ, ਤੇਜਾ ਸਿੰਘ ਗੱਦਾਰੀ ਕਰਦੇ ਨੇ, ਅੰਗਰੇਜ਼ਾਂ ਦਾ ਸਾਥ ਦਿੰਦੇ ਨੇ। ਇਹ ਉਹ ਸਮਾਂ ਸੀ ਜਦੋਂ ਸਾਡੇ ਹੱਥੋਂ ਸਿੱਖ ਰਾਜ ਖੁੱਸਦਾ ਖੁੱਸਦਾ ਖੁੱਸ ਗਿਆ ਸੀ।
ਇਹ ਲੜਾਈ 21 ਤੇ 22 ਦਸੰਬਰ 1845 ਈਸਵੀ ਨੂੰ ਹੋਈ ਸੀ।
ਅੰਗਰੇਜ਼ੀ ਫੌਜ ਤੇ ਸਿੱਖਾਂ ਦੀ ਫੌਜ ਮਿਲਾ ਕੇ ਕਰੀਬ 50,000 ਸੈਨਿਕ ਇਸ ਲੜਾਈ ਵਿੱਚ ਲੜੇ। ਇਹ ਜਿਹੜਾ ਤੁਸੀਂ ਇਲਾਕਾ ਵੇਖ ਰਹੇ ਹੋ, ਜਿਹਨੂੰ ਪਹਿਲਾਂ ਫੇਰੂ ਸ਼ਹਿਰ ਜੰਗਨਾਮੇ ਵਿੱਚ ਜ਼ਿਕਰ ਮਿਲਦਾ ਹੈ ਇਸ ਦਾ, ਇਸ ਨੂੰ ਫਿਰੋਜ਼ ਸ਼ਾਹ ਕਹਿੰਦੇ ਹਨ। ਫਿਰੋਜ਼ਪੁਰ ਜ਼ਿਲ੍ਹੇ ਦਾ ਇਲਾਕਾ ਹੈ ਇਹ।
ਇੱਥੇ ਜੰਗ ਹੋਈ ਸੀ ਘਸਮਾਨ। ਇਹ ਮੈਦਾਨ ਸੀ, ਕਹਿੰਦੇ ਹਨ ਕਿ 2 ਤੋਂ 2.5 ਕਿਲੋਮੀਟਰ ਵਾੜ ਦਾ ਮੈਦਾਨ ਸੀ, ਇੰਨਾ ਚੌੜਾ ਮੈਦਾਨ ਸੀ ਇੱਥੇ। ਇੱਥੇ ਇੱਕ ਪਾਸਿਓਂ ਫੌਜ ਆਈ ਸੀਗੀ ਅੰਬਾਲੇ ਤੋਂ ਅੰਗਰੇਜ਼ਾਂ ਦੀ, ਦੂਜੇ ਪਾਸਿਓਂ ਹਰੀਕੇ ਪੱਤਣ ਅਤੇ ਬਾਰਡਰ, ਜਿੱਧਰੋਂ ਇੱਧਰੋਂ ਪਾਕਿਸਤਾਨ ਵੱਲੋਂ ਬਾਰਡਰ ਪੈਂਦਾ, ਇੱਧਰੋਂ ਫੌਜ ਆਈ ਸੀਗੀ ਸਿੱਖਾਂ ਦੀ। ਇਸ ਵਿੱਚ ਲਾਲ ਸਿੰਘ ਤੇ ਧਿਆਨ ਸਿੰਘ, ਤੇਜ ਸਿੰਘ ਕੌਮ ਦੀ, ਖਾਲਸਾ ਫੌਜ ਦੀ ਅਗਵਾਈ ਕਰ ਰਹੇ ਸਨ, ਜਿਨ੍ਹਾਂ ਦਾ ਹੱਥ ਮਿਲਿਆ ਹੋਇਆ ਸੀ ਅੰਗਰੇਜ਼ੀ ਫੌਜ ਦੇ ਨਾਲ। ਜਦੋਂ ਅੰਗਰੇਜ਼ਾਂ ਤੇ ਖਾਲਸਾ ਫੌਜ ਭਾਰੀ ਪੈ ਰਹੀ ਸੀ ਤੇ ਤੇਜਾ ਸਿੰਘ ਹੁਣਾਂ ਨੇ ਬਿਗਲ ਵਜਾ ਦਿੱਤਾ ਕਿ ਜਿਹੜੇ ਉਹਨਾਂ ਦੇ ਸਿਪਾਹੀ ਸਨ, ਤੇਜਾ ਸਿੰਘ ਦੇ, ਲਾਲ ਸਿੰਘ, ਜਿਨ੍ਹਾਂ ਦੇ ਵਿੱਚ ਡੋਗਰੇ ਸਨ, ਹਿੰਦੂ ਸਨ, ਕੁਝ ਮੁਸਲਮਾਨ ਸਨ, ਉਹਨਾਂ ਵਿੱਚ ਰਿਆਸਤਾਂ ਜਿਵੇਂ ਫਰੀਦਕੋਟ ਜਾਂ ਕਸ਼ਮੀਰ ਦੀਆਂ ਰਿਆਸਤਾਂ ਦੇ ਵੀ ਕੁਝ ਰਲੇ ਹੋਏ ਸਨ, ਰਾਜਿਆਂ ਦੇ ਵੀ ਵਜ਼ੀਰ, ਉਹਨਾਂ ਦੀ ਸੈਨਾ ਰਲੀ ਹੋਈ ਸੀ। ਉਹਨਾਂ ਨੇ ਆਪਣਾ ਬਿਗਲ ਵਜਾ ਕੇ ਉਹ ਸਿੱਖ ਭੋਲੇ ਭਾਲੇ ਜਿਹੜੇ ਲੜ ਰਹੇ ਸਨ, ਉਹਨਾਂ ਨੂੰ ਪਿੱਛੇ ਕਰ ਲਿਆ, ਉਹਨਾਂ ਤੋਂ ਹੋਰ ਪਿੱਛੇ ਹੋ ਗਏ ਤੇ ਕੁਝ ਕੁ ਸਿੱਖ ਰਹਿ ਗਏ ਲੜਨ ਵਾਲੇ, ਜਿਨ੍ਹਾਂ ਤੇ ਅੰਗਰੇਜ਼ਾਂ ਨੇ ਦੁਬਾਰਾ ਧਾਵਾ ਬੋਲ ਦਿੱਤਾ। ਜਿਹੜੀ ਫੌਜ ਅੰਗਰੇਜ਼ ਪਿੱਛੇ ਹਟੀ ਸੀ, ਸਿੱਖ ਕੌਮ ਨੇ ਪਿੱਛੇ ਧੱਕੀ ਸੀ, ਜਦੋਂ ਲਾਲ ਸਿੰਘ ਤੇ ਤੇਜ ਸਿੰਘ ਨੇ ਆਪਣੀ ਫੌਜ ਪਿੱਛੇ ਕਰ ਲਈ ਬਹਾਨੇ ਦੇ ਨਾਲ ਉਹਨਾਂ ਨਾਲ ਹੱਥ ਮਿਲਾ ਕੇ, ਤੇ ਸਿੱਖਾਂ ਦੀ ਫੌਜ ਥੋੜ੍ਹੀ ਰਹਿ ਗਈ, ਉਹਨਾਂ ਨੇ ਦੁਬਾਰਾ ਧਾਵਾ ਬੋਲ ਕੇ ਇੱਥੇ ਜਿੱਤ ਦਾ ਬਿਗਲ ਵਜਾ ਦਿੱਤਾ। ਭਾਵੇਂ ਗਦਾਰੀ ਕਰਕੇ ਸਿੱਖ ਕੌਮ ਜਿੱਤ ਗਈ, ਪਰ ਇਤਿਹਾਸ ਜੋ ਅੰਗਰੇਜ਼ਾਂ ਨੇ ਲਿਖਿਆ, ਉਸ ਵਿੱਚ ਕਈ ਅੰਗਰੇਜ਼ ਰਾਈਟਰ ਲਿਖਦੇ ਨੇ ਕਿ ਅਸੀਂ ਇੰਨੀ ਬਹਾਦਰ ਕੌਮ, ਇੰਨੇ ਯੋਧਿਆਂ ਸਿੱਖਾਂ ਨੂੰ ਕਦੇ ਵੀ ਲੜਦੇ ਨਹੀਂ ਵੇਖਿਆ। ਅਸੀਂ ਸਾਰਾ ਭਾਰਤ ਫਤਿਹ ਕੀਤਾ, ਪਰ ਜਦੋਂ ਅਸੀਂ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਫਤਿਹ ਕਰਨਾ ਸੀ ਤੇ ਸਾਡਾ ਇੰਨਾ ਜ਼ੋਰ ਕਿਤੇ ਹੋਰ ਨਹੀਂ ਲੱਗਾ ਜਿੰਨਾ ਇਹਨਾਂ ਨੇ ਸਾਡਾ ਜ਼ੋਰ ਲਵਾ ਦਿੱਤਾ। ਸਾਡੇ ਪੈਰ ਉਖੜ ਗਏ ਸਨ। ਜੇਕਰ ਉੱਥੋਂ ਦੀਆਂ ਰਿਆਸਤਾਂ, ਫਰੀਦਕੋਟ ਦਾ ਰਾਜਾ ਜਾਂ ਕਸ਼ਮੀਰ ਦਾ ਰਾਜਾ ਤੇ ਉੱਥੋਂ ਦੇ ਡੋਗਰੇ, ਉੱਥੋਂ ਦੇ ਲਾਲ ਸਿੰਘ ਵਰਗੇ, ਤੇਜਾ ਸਿੰਘ ਵਰਗੇ ਉਹਨਾਂ ਨਾਲ ਗਦਾਰੀ ਨਾ ਕਰਦੇ ਤੇ ਅੰਗਰੇਜ਼ਾਂ ਦਾ ਸਾਡਾ ਸਾਥ, ਭਾਵ ਉਹ ਕਹਿੰਦੇ ਨਾਲ ਦਿੰਦੇ, ਤੇ ਸਾਡਾ ਜਿੱਤਣਾ ਮੁਸ਼ਕਲ ਹੀ ਸੀ, ਅਸੀਂ ਜਿੱਤ ਨਹੀਂ ਸਕਦੇ ਸਨ। ਤੇ ਜੇਕਰ ਅਸੀਂ ਉਹ ਪੰਜਾਬ ਹਾਰ ਜਾਂਦੇ ਤੇ ਸਾਡਾ ਬਾਕੀ ਸਟੇਟਾਂ ਤੇ ਬਣਾਇਆ ਦਬਦਬਾ ਵੀ ਖਤਮ ਹੋ ਜਾਣਾ ਸੀ। ਇਹ ਅੰਗਰੇਜ਼ ਆਪਣੀਆਂ ਕਿਤਾਬਾਂ ਦੇ ਵਿੱਚ ਲਿਖਦੇ ਹਨ। ਹੋ ਸਕਦਾ ਅੰਗਰੇਜ਼ ਇੰਨਾ ਸਮਾਂ ਭਾਰਤ ਤੇ ਰਾਜ ਨਾ ਕਰਦੇ ਜੇ ਇਹ ਗੱਦਾਰ ਲੋਕ ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਦੀ ਖਾਲਸਾ ਫੌਜ ਨਾਲ ਗੱਦਾਰੀ ਨਾ ਕਰਦੇ।
ਇਹ ਸੀ ਫੇਰੂ ਸ਼ਹਿਰ ਫਿਰੋਜ਼ ਸ਼ਾਹ ਦਾ ਇਤਿਹਾਸ ਜੋ ਤੁਹਾਡੇ ਨਾਲ ਸਾਂਝਾ ਕੀਤਾ। ਇਸ ਤੋਂ ਪਹਿਲਾਂ ਮੁੱਦਕੀ ਦੇ ਇਤਿਹਾਸ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਹੈ। ਵੀਡੀਓ ਸਾਂਝੀ ਕਰਦਿਆਂ ਕੋਈ ਊਣਤਾਈਆਂ ਰਹਿ ਜਾਂਦੀਆਂ ਹੋਣਗੀਆਂ, ਜੇ ਕੋਈ ਗੱਲ ਰਹਿ ਗਈ ਤੇ ਸਾਡੇ ਨਾਲ ਕਮੈਂਟਾਂ ਵਿੱਚ ਜ਼ਰੂਰ ਸਾਂਝੀ ਕਰੋ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਫਿਰੋਜ਼ ਸ਼ਾਹ ਤੇ ਮੁੱਦਕੀ ਸਿੱਖ ਐਂਗਲੋ ਯੁੱਧ ਨੂੰ ਸਮਰਪਿਤ ਇਹ ਉਸ ਦੇ ਨਜ਼ਦੀਕ ਇੱਕ ਮੈਮੋਰੀਅਲ ਬਣਾਇਆ ਗਿਆ ਹੈ, ਜੋ ਆਪਣੇ ਵਿੱਚ ਸਿੱਖਾਂ ਤੇ ਅੰਗਰੇਜ਼ਾਂ ਵਿਚਕਾਰ ਹੋਈ ਲੜਾਈ ਦਾ ਇਤਿਹਾਸ ਸਾਂਭੀ ਬੈਠਾ ਹੈ।